ਪਰਚੀਆਂ ਭਾਈ 100 ਰੁਪਏ ਦੀਆਂ ਦੇ ਦੇ।
ਹੈ ਨਹੀਂ ਭਾਜੀ, ਹੈ ਨਹੀਂ ਪਰਚੀਆਂ।
ਓ ਭਾਜੀ ਯਾਰ, ਦੇ ਦੇ ਯਾਰ, ਪਰਚੀਆਂ ਚਾਹੀਦੀਆਂ ਆ।
ਯਾਰ, ਹੈ ਨਹੀਂ ਗੀਆਂ, ਹੁਣ ਕੀ ਕਰੀਏ?
ਯਾਰ, ਦੇ ਦੇ ਭਾਜੀ ਯਾਰ ਪਰਚੀਆਂ।
ਓ ਯਾਰ, ਤੂੰ ਛੱਡ, ਰਹਿਣ ਦੇ, ਕੋਈ ਨਹੀਂ, ਨਹੀਂ ਦਿੰਦਾ ਨਾ ਸਹੀ। ਯਾਰ, ਕਮਾਲ ਦਾ ਬੰਦਾ ਤੂੰ ਯਾਰ, ਪਰਚੀਆਂ ਨਹੀਂ ਦਿੰਦਾ ਪਿਆ।
ਹੁਣ ਹੈ ਨਹੀਂ ਤੇ ਕਿੱਥੋਂ
ਹਾਂ, ਉਹ ਕੋਈ ਨਹੀਂ, ਤੂੰ ਏਦਾਂ ਕਰ, ਦੇ ਦੇ ਕੱਟ ਯਾਰ ਤੂੰ। 10 ਰੁਪਏ ਦੇ ਕੱਟ ਕੇ 90 ਮੋੜ।
ਓ ਭਾਜੀ, ਚਾਕਲੇਟ 120 ਰੁਪਏ ਦੀ ਆ ਇਹ। 20 ਰੁਪਏ ਹੋਰ ਦੇ ਨਾਲ, 120 ਦੀ ਹੈ।
ਭਾਈ,
ਉਹ 120 ਰੁਪਏ ਦੀ?
ਹੋਰ ਕੀ ਆ? ਹੋਰ ਦਿਓ। ਲਿਓ, ਲਿਓ।
ਭਾਈ, ਲੈ ਇੱਥੋਂ, ਲੈ ਇੱਥੋਂ ਹੀ। ਇੱਥੋਂ ਲੈ ਭਾਜੀ ਹੁਣ।
ਉਧਾਰ ਨਹੀਂ ਹੋਊ ਭਾਈ?
ਮੈਂ ਨਹੀਂ ਖਾਧੀ ਭਾਜੀ, ਇੱਥੋਂ ਲੈ।
ਅੱਧੀ ਲੈ ਲੈ ਚੱਲ।
ਨਾ, ਮੈਂ ਨਹੀਂ ਖਾਣੀ ਭਰਾ।
ਲੈ ਲੈ, ਬਾਅਦ ਚ
ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਆਪ ਹੀ ਦੇ ਹੁਣ।
ਯਾਰ, ਹੁਣ ਹੈ ਨਹੀਂ ਗੇ, ਬਾਅਦ ਚ ਕਰ ਲਈਂ ਯਾਰ।
ਨਹੀਂ ਪਤਾ ਮੈਂ।
ਲਾ ਦਿਓ ਮੇਰੀਆਂ ਥੋੜ੍ਹੀਆਂ ਜਿਹੀਆਂ ਚੱਕ ਕੇ।
ਨਹੀਂ, ਆ ਲੈ ਲਾ, ਪੇਟੀਆਂ ਲਵਾ, ਹੁਣ ਹੋਰ ਕੰਮ ਵੱਧ ਗਿਆ।
ਆ ਤੂੰ ਵੀ ਹੱਥ ਵਟਾ।
ਮੈਨੂੰ ਨਹੀਂ ਪਤਾ, ਤੂੰ ਹੀ ਖਾਧੀ ਹੈ, ਤੂੰ ਹੀ ਦੇ।
ਤੇਰੇ ਤੋਂ।